ਦੱਸੋ, ਇਹਦਾ ਕੈਮਰਾ ਚਲਾਇਓ, ਕਰਦਾ ਮੂੰਹ ਕੁਝ ਵੀ ਨਹੀਂ। ਤੇਰੇ ਕੋਲ ਮੋਟੀਆਂ ਚੀਜ਼ਾਂ ਹੀ ਹੈ ਨਹੀਂ।
ਹਾਂਜੀ ਸਰ।
ਕੀ ਗੱਡੀ ਤੁਸੀਂ ਗੱਡੀ ਚਲਾ ਸਕਦੇ ਹੋ? ਸ਼ੀਸ਼ਾ ਟੁੱਟਿਆ ਪਿਆ, ਉਹਦੇ ਵਿੱਚੋਂ ਦੀ ਬੱਚਾ ਨਿਕਲ ਕੇ ਡਿੱਗ ਸਕਦਾ।
ਹਾਂਜੀ ਸਰ। ਹਾਂਜੀ।
ਫੇਰ ਇਹਦੀ ਜ਼ਿੰਮੇਵਾਰੀ ਕਿਹਦੀ ਹੈ?
ਇਹ ਸਰ ਬਜ਼ੁਰਗ ਬੰਦੇ ਆ ਜੀ, ਸਾਨੂੰ ਹੈਲਪਰ ਦਿੱਤਾ ਗਿਆ ਬੱਚਿਆਂ ਦੀ ਸੇਫਟੀ ਵਾਸਤੇ ਵੀ ਬੱਚੇ ਨੂੰ ਸੰਭਾਲ ਕੇ ਉਹਨਾਂ ਨੇ ਰੱਖਣਾ ਜੀ।
ਹਾਂਜੀ।
ਡਰਾਈਵਿੰਗ ਦਾ ਹਾਂ ਸਾਡੇ ਵੀ ਉਹ ਆ, ਜ਼ਿੰਮੇਵਾਰੀ ਹੈ।
ਹਾਂ,
ਜੇ ਸਾਨੂੰ ਸਕੂਲ 'ਚੋਂ ਦੇਣਗੇ, ਅਸੀਂ ਰੱਖਾਂਗੇ ਸਰ।
ਮੰਨ ਲਓ ਤੈਨੂੰ ਰਾਤ ਉਹਦੀ ਜ਼ਰੂਰਤ ਪੈ ਗਈ ਫਾਇਰ ਸੇਫਟੀ ਦੀ, ਕਿੱਥੋਂ ਤੂੰ ਉਹ ਕਰੇਂਗਾ?
ਹਾਂਜੀ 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 ਹਾਂਜੀ।
ਫਸਟ ਏਡ ਕਿੱਟ ਦੀ ਲੋੜ ਪੈ ਗਈ, ਇਹ ਜਵਾਬ ਦੇ ਬੈਂਡਡ ਹੀ ਲਾਉਣੀ ਹੈ, ਛੋਟੀ ਜਿਹੀ ਚੀਜ਼ ਹੈ, ਕਿੱਥੋਂ ਲਾਏਂਗਾ?
ਹਾਂਜੀ ਸਰ, ਸਹੀ ਹੈ ਜੀ।
ਹੈ ਹੀ ਨਹੀਂ ਤੇਰੇ ਕੋਲ ਜਦੋਂ।
ਹਾਂਜੀ ਸਰ, ਹਾਂਜੀ।
ਫੇਰ ਦੱਸੋ ਉਹਦਾ ਕੀ ਇਲਾਜ ਆ ਤੁਹਾਡਾ?
ਕਿਹੜਾ ਕਿਹੜਾ ਮਾਡਲ ਗੱਡੀ ਹੈ?
ਹਾਂਜੀ, 16 ਮਾਡਲ।
ਮਾਡਲ ਕਿਹੜਾ ਗੱਡੀ?
ਪਾਸਿੰਗ ਹੋਈ ਹੈ?
ਹਾਂਜੀ, ਪਾਸਿੰਗ ਕਰ।
ਸਕੂਲ ਵੈਨ ਪਾਸ ਹੋਈ ਹੈ?
ਹਾਂਜੀ ਹਾਂਜੀ ਹਾਂਜੀ।
ਇਹਦੀਆਂ ਆਰਸੀਆਂ ਮੰਗਾਓ। ਕਿਹੜਾ ਬੰਦਾ ਤੁਹਾਡਾ ਮੈਨੇਜਮੈਂਟ?
ਜਿਹੜਾ ਮੈਨੇਜਮੈਂਟ ਹੈਗਾ ਬੰਦਾ ਬੁਲਾਓ, ਨਹੀਂ ਗੱਡੀਆਂ ਸਾਰੀਆਂ ਲੈ ਚਲੋ ਮੇਰੇ ਨਾਲ ਦਫ਼ਤਰ ਆ ਜਾਓ। ਕਿਹੜੀ ਹੈ ਵੀਰੇ? ਆਜੋ, ਖੋਲੋ ਅੰਦਰ ਬਾਹਰ ਖੋਲਿਓ। ਕਿਹੜਾ ਮਾਡਲ ਹੈ? 14 ਮਾਡਲ। ਟਾਇਰ ਹੈਗੇ ਆ? ਟਾਇਰ ਦੇਖ ਲੈ ਆ। ਤੁਹਾਨੂੰ ਕਿੰਨੀਆਂ ਚਾਹੀਦੀਆਂ? ਤਿੰਨ। ਤਿੰਨ ਚਾਹੀਦੀਆਂ, ਤੁਸੀਂ ਇੱਕੋ ਲਾ ਕੇ ਤੁਰੇ ਫਿਰਦੇ ਹੋ। ਆਜੋ,
ਫਸਟ ਏਡ ਕਿੱਟ ਕੱਢਿਓ। ਫਾਇਰ ਸੇਫਟੀ ਵਾਲਾ ਫਸਟ ਏਡ ਹੈ ਹੈ ਨਹੀਂ ਗਾ।
ਫਸਟ ਏਡ ਕਿੱਟ ਕੱਢੋ ਵੀਰੇ। ਫਸਟ ਏਡ ਕਿੱਟ ਹੈ ਨਹੀਂ? ਫਾਇਰ ਸੇਫਟੀ ਵਾਲਾ ਦਿਖਾਓ।
ਆ ਗਿਆ ਲੱਗੇ ਪੂਰੇ
ਕੱਢੋ। ਉਹ ਇਸ ਤਰ੍ਹਾਂ ਬੰਨ ਕੇ ਰੱਖੀ ਦਾ, ਜੇ ਲੋੜ ਪੈਗੀ ਤਾਂ ਕਿਵੇਂ ਤੁਸੀਂ ਉਹ ਕਰੋਗੇ?
ਠੀਕ ਹੈ ਜੀ।
4 25 ਇਹਦਾ ਐਕਸਪਾਇਰ ਹੋ ਚੁੱਕਿਆ ਜੀ। ਆ ਜਾਓ, ਡਿਸਪੋਜ਼ ਕਰਾਂਗੇ ਬਾਅਦ ਵਿੱਚ।
19 4 25 ਹੈ ਜੀ ਇਹ।
ਨਹੀਂ, ਡਿਸਪੋਜ਼ ਕਰੋ ਇਹਨੂੰ ਇੱਥੇ ਪਰਲੇ ਪਾਸੇ, ਸਕੂਲ ਵਾਲੇ ਪਾਸੇ ਕਰਕੇ ਆ ਚੱਲਿਆ ਇੱਧਰ। ਇਹਦਾ ਨਾਲ ਦੀ ਨਾਲ ਡਿਸਪੋਜ਼ ਕਰੋ ਇਹਦਾ। ਕੱਢੋ ਹੈਗਾ। ਆ ਲਓ। ਸਰ, ਤੁਸੀਂ ਬੱਚਿਆਂ ਦੇ ਚੜ੍ਹਨ ਵਾਸਤੇ ਤੇਰਾ ਪੈਰ ਹੀ ਮਾੜਾ ਬਹੁਤ ਹੈ।
ਤੇ ਪੈਰ ਫਸ ਗਏ ਬੱਚੇ ਦੇ।
ਆ ਦੇਖਿਓ, ਆ ਕੀ ਆ? ਜੇ ਕਿਸੇ ਦਾ ਪੈਰ ਫਸ ਕੇ ਜਵਾਕ ਦੇ ਸੱਟ ਵੱਜੂਗੀ ਨਹੀਂ।
ਕਿੱਥੇ ਉਹਦੀ ਗੇਟ ਕਿੱਥੇ ਆ? ਇਹ 19 4 25 ਵਾਲੀ ਆ ਸਾਰੇ।
ਇਹ ਵੀ ਰੱਖੋ, ਇਹ ਵੀ ਡਿਸਪੋਜ਼ ਕਰੋ, ਇਹਨੂੰ ਖਾਲੀ ਕਰੋ।
ਐਡਾ ਸਾਰੇ।
ਆ ਜਾਓ, ਉਹ ਦੇਖੋ ਕੈਮਰੇ ਬਣਾਉਂਦੇ ਆ। ਇਹ ਕੈਮਰੇ ਚੱਲਦੇ ਆ ਜੀ ਇਹਨਾਂ ਦੇ।
ਉੱਪਰ ਨੂੰ ਘੁੰਮ ਜਾਂਦਾ ਨਾ, ਐਵੇਂ ਘੁੰਮ ਜਾਂਦੇ ਆ।
ਨਹੀਂ ਚਲਾਓ, ਦੇਖੋ ਇੱਥੋਂ ਮੂਵ ਕਰਦੇ ਆ। ਉਹ ਤਾਂ ਤੁਹਾਡੇ ਕੰਟਰੋਲ 'ਚ ਇੱਥੇ ਹੀ ਹੈ ਨਾ, ਇੱਥੇ ਮੂਵ ਕਰੋ ਵੀਰੇ, ਇੱਥੇ ਮੂਵ ਕਰਾਓ।
ਇਹ ਸਕੂਲ ਚੱਲਦੇ ਜੀ।
ਨਹੀਂ, ਸਕੂਲ 'ਚ ਨਹੀਂ ਚੱਲਦੇ ਤਾਂ ਤੁਹਾਡੇ ਇੱਥੇ ਮੂਵਮੈਂਟ ਤਾਂ ਇੱਥੋਂ ਹੀ ਕਰਨੀ ਹੈ ਨਾ ਸਾਰੀ ਕੈਮਰਿਆਂ ਦੀ, ਤੁਹਾਡੇ ਹੱਥ 'ਚੋਂ ਹੀ ਬੱਚਿਆਂ ਦੀ। ਆਹ ਕੀ ਹੈ ਬੈਂਚ ਵਿੱਚ ਕਿਹਨੇ ਕਾਹਦੇ ਵਾਸਤੇ ਰੱਖੇ ਜੀ?
ਇਹ ਤਾਂ ਜੀ ਸਕੂਲ ਚ ਲੈ ਕੇ ਜਾਂਦਾ
ਨਹੀਂ, ਸਕੂਲ 'ਚ ਲੈ ਕੇ ਸਕੂਲ 'ਚੋਂ ਕੱਢ ਕੇ ਰੱਖੋ।
ਰੱਖਦੇ ਸੀਗੇ ਜੀ।
ਨਹੀਂ, ਇਹ ਤੁਸੀਂ ਬੱਚੇ ਬਿਠਾਉਣੇ ਉਹਦੇ ਕਰਕੇ ਵੀਰੇ।
ਰੋਟੀ ਖਾਂਦੇ ਸੀਗੇ ਸਾਡੀ, ਰੋਟੀ ਖਾ ਕੇ।
ਨਾ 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 ਨਾ।
ਇਹ ਰੋਟੀ ਖਾ ਕੇ ਇਹ ਰੋਟੀ ਖਾਂਦੇ ਸਾਰੀ, ਰੋਟੀ ਖਾਣ ਲੱਗੇ ਜੀ।
ਇਹ ਸਾਰਾ ਕੁਝ ਕੱਢੋ ਜੀ। ਹਾਂਜੀ, ਤੁਸੀਂ ਬਾਬੂ ਜੀ, ਤੁਸੀਂ ਮੈਨੇਜਮੈਂਟ ਚੈੱਕ ਕਰ ਦਿਓ ਸਾਰੀਆਂ ਇਹਨਾਂ ਦਾ।
ਹਾਂਜੀ।
ਤੁਸੀਂ ਸਾਰੇ ਸਕੂਲ ਪਹਿਲਾਂ ਚੈੱਕ ਕਰਦੇ ਹੋ?
ਹਾਂਜੀ।
ਕੀ ਚੈੱਕ ਕੀਤਾ ਤੁਸੀਂ?
ਹਾਂਜੀ।
ਕੀ ਚੈੱਕ ਕੀਤਾ? ਕੀ ਚੈੱਕ ਕੀਤਾ? ਕਮੀਆਂ ਚੈੱਕ ਕੀਤੀਆਂ? ਲਓ, ਆਹ ਤੁਹਾਡੇ ਸਕੂਲ ਦੀ ਵੈਨ ਆ, ਆਹ ਦਿਖਾ ਤੁਸੀਂ। ਇਹ ਬੱਚੇ ਦੇ ਕਿੰਨੀ ਹੋਈ ਪਈ ਆ ਮੂਰੀ ਸਾਰੇ ਕੁਛ।
ਇਹ ਸਾਰਾ ਹੁਣ ਛੁੱਟੀਆਂ ਹੋ ਗਈਆਂ ਨਾ।
ਨਹੀਂ, ਛੁੱਟੀਆਂ ਤੋਂ ਇਹ ਤੋਂ ਪਹਿਲਾਂ ਵੀ ਕਿੰਨੇ ਵਾਰੀ ਵੀ ਹੋਈਆਂ? ਅੱਜ ਤੋਂ ਪਹਿਲਾਂ ਤੁਸੀਂ ਕੋਈ ਚੈੱਕ ਨਹੀਂ ਕੀਤੀ ਤਾਂ ਮਤਲਬ ਛੁੱਟੀਆਂ ਦਾ ਬਹਾਨਾ ਨਾ ਮਾਰੋ ਬਾਬੂ ਜੀ।
ਨਹੀਂ ਕੀਤੀ।
ਇਹਦਾ ਮਤਲਬ ਤੁਸੀਂ ਕਿ ਹਰੇਕ ਪਰਿਵਾਰ ਦੇ ਇੱਕ ਇੱਕ ਬੱਚਾ ਹੈ।
ਨਹੀਂ ਸਰ, ਉਹ
ਮੇਰੀ ਗੱਲ ਤੋਂ ਉਹਨਾਂ ਕਿਸੇ ਦੇ ਬੱਚੇ ਦੀ ਤੁਹਾਨੂੰ ਸਿਰਫ ਆਪਦੇ ਪੈਸਿਆਂ ਤੱਕ ਮਤਲਬ ਆ, ਬੱਚੇ ਦੀ ਕੋਈ ਪਰਵਾਹ ਨਹੀਂ ਜਾਣਦੀ। ਆਓ ਬਾਕੀ ਵੀ ਚੈੱਕ ਕਰਾਓ, ਆਓ ਆਜੋ, ਤੁਸੀਂ ਵੀ ਚੈੱਕ ਕਰਦੇ ਨੇ, ਆਓ ਮੇਰੇ ਨਾਲ। ਆ ਉੱਥੇ ਵੀ
ਇਹਦਾ ਆਰਸੀ ਕਿੱਥੇ ਲੱਗਿਆ ਜੀ?
ਹੈਂ? ਲਿਆਓ ਜੀ, ਤੁਹਾਡਾ ਕੀ ਕੁਛ ਹੈਗਾ ਤੇ ਚੈੱਕ ਕਰ ਲਈ ਤੇ ਠੀਕ ਹੈ ਇਹਦਾ।
ਇਹ ਤਾਂ ਹੈਗਾ ਜੀ ਆਹ।
ਇਹਦਾ ਕੀ ਕੁਛ ਆਓ ਜੀ ਇੱਧਰ, ਇਹਦਾ ਡਰਾਈਵਰ ਬਹੁਤ ਕਿਹੜੇ ਆ?
ਇਹਦਾ ਡਰਾਈਵਰ ਕਿਹੜਾ?
ਸਾਰੇ ਐਕਸਪਾਇਰ ਹੀ ਆ। ਇਹਨਾਂ ਦਾ ਕੈਮਰੇ ਦਾ ਬਣਾਓ ਜੀ।
ਆਹ ਕੈਮਰਾ ਦਿਖਾਓ।
ਕੈਮਰਾ ਕੋਈ ਮੂਵ ਨਹੀਂ ਕਰਦਾ ਇਹਨਾਂ ਦਾ, ਸਭ ਤਾਲਾ ਨੂੰ ਖਾਲੀ ਲਾ ਕੇ ਇੱਕ ਲੋਕ ਦਿਖਾਵਾ ਕੀਤਾ ਹੋਇਆ ਇਹਨਾਂ ਨੇ। ਫਸਟ ਏਡ ਕਿੱਟ ਇਹਦੇ ਕੋਲ ਵੀ ਹੈ ਨਹੀਂ। ਇੱਕ ਮਿੰਟ, ਖੁੱਲਾ ਰਹਿਣ ਦੇ।
ਇਹਨੂੰ ਜੀ।
ਹਾਂ, ਠੀਕ ਹੈ। ਫਸਟ ਏਡ ਕਿੱਟ ਬਾਕਸ ਜ਼ਰੂਰ ਆ, ਵਿੱਚ ਮੈਡੀਸਨ ਕੋਈ ਨਹੀਂ।
ਦਿਖਾਈ ਖੋਲ ਕੇ।
ਕੋਈ ਤਾਂ ਹੈ ਨਹੀਂ।
ਕੀ ਹੈ ਇਹਦੇ ਵਿੱਚ ਦਵਾਈ?
ਕੁਛ ਨਹੀਂ ਹੈਗਾ ਜੀ ਇਹਦੇ 'ਚ।
ਅੱਛਾ, ਦਵਾਈ ਹੈ ਨਹੀਂ ਵਿੱਚ ਇਹਦੇ ਕੋਈ?
ਹਾਂਜੀ।
ਤੇ ਫਿਰ ਇਹਦੇ ਵਿੱਚ ਤਾਂ ਦਵਾਈ ਰੱਖਣੀ ਹੁੰਦੀ ਆ।
ਸਰ ਜੀ, ਹੁਣ ਸਕੂਲ ਨੂੰ ਕਹਿੰਦੇ ਹੁੰਦੇ ਆ ਜੀ।
ਅੱਛਾ, ਤੇ ਇਹ ਰੱਖਦੇ ਨਹੀਂ ਸਕੂਲ ਵਾਲੇ?
ਐਤਕੀ ਗੌਰ ਜੀ ਨਹੀਂ ਜੀ, ਨਹੀਂ ਤਾਂ ਅੱਗੇ ਤਾਂ ਸਿਲੰਡਰ ਸੁਲੰਡਰ ਵੀ ਭਰਾ ਕੇ ਰੱਖਦੇ ਆ।
ਹਲੋ, ਇਹਨਾਂ ਦੇ ਕੈਮਰੇ ਚੱਲਦੇ, ਇਹਦਾ ਮਤਲਬ ਠੀਕ ਹੈ।
ਹਾਂ।
ਜਿਹੜੀ ਚੀਜ਼ ਚੱਲਦੀ ਆ ਠੀਕ ਹੈ, ਠੀਕ ਹੈ।
ਚਲੋ ਯਾਰ।
ਥੱਲੇ ਨੂੰ, ਥੱਲੇ ਨੂੰ ਕਰਦੇ, ਥੱਲੇ ਨੂੰ ਕਰਦੇ। ਇੱਧਰ ਨੂੰ ਕਰਦੇ, ਐ ਨੂੰ ਘੁੰਮ। ਉਧਰਲੇ ਪਾਸੇ ਹਵਾ ਜੀ, ਉੱਧਰ ਨੂੰ ਜਾਓ।
ਇੱਥੇ ਕਰਕੇ ਕਰਨਾ, ਇੱਧਰ ਛੱਡ ਦੇ।
ਇਹਨਾਂ ਨੂੰ ਹੁਣ ਕੱਲ ਤੱਕ ਭਰੇ ਹੁਣ, ਜੇ ਕੱਲ ਨੂੰ ਮੈਂ ਦੁਬਾਰਾ ਤੋਂ ਚੈੱਕ ਕੀਤਾ ਨਾ, ਜੇ ਹੋਇਆ ਹਿਸਾਬ ਲਾ ਲਿਓ।
ਸਾਰੇ ਖਾਣੀ।
ਚਲੋ ਇਹਨੂੰ ਆ ਜਾਓ।
ਫਸਟ ਏਡ ਕਿੱਟ ਤੇ।
PB 03।
ਇਹ ਦੂਜੀ ਨਵੀਂ ਹੈ, ਨਵੀਂ ਹੈ।
ਕਿਹੜਾ ਮਾਡਲ? ਉਹਨਾਂ ਦੀਆਂ ਆਪਣੇ ਨੰਬਰ ਫੋਟੋ ਲਈ, ਦੋਨੇ ਨੰਬਰ ਫੋਟੋ ਲਈ। ਇੱਕ ਤਾਂ ਆਹ ਖੜਾ ਪੀਲਾ ਜਿਹਾ, ਇੱਕੋ ਭਰ ਦੇ ਬਸ।
ਉਹ ਸਰ ਕੋਲ ਹੈਗੀ ਜੀ। ਜਿਹਨੇ ਉਹ ਉਹ
ਤਰਵਿੰਦਰ। ਹਾਂ, 46 65 ਜਿਹੜਾ ਭਰ ਗਿਆ ਨਾ, ਭਰ ਲਿਆ। ਮੈਕਸੀ ਟਾਇਰ ਹੀ ਹੈ ਜੀ। ਆਹ ਵੀ ਟਾਟਾ ਮੈਕਸੀ ਭਰਿਆ ਹੋਇਆ।
ਹਾਂਜੀ।
ਦੋਨੇ
ਇਹ ਸਾਰੀ ਸਾਰੀ ਟੈਂਸ਼ਨ ਤੋਂ ਲੱਗੀ ਸਭ ਭਰਿਆ ਜੀ।
ਮੈਂ ਇਸੇ ਕਰਕੇ ਕੱਢੀ ਜਾਂਦਾ ਜੀ, ਫਿਰ ਤੁਹਾਨੂੰ ਕੋਈ ਦੇਖ ਕੇ ਵੀ ਜਾਵਾਂਗਾ ਮੈਂ ਜੀ, ਫਿਰ ਚੇਤੇ ਰੱਖੋਗੇ ਵੀ ਟ੍ਰੈਫਿਕ ਪੁਲਿਸ ਹੈਗੀ ਆ।
ਇਹਦੀ ਪਾਸਿੰਗ ਹੀ ਨਹੀਂ ਕਰਾਈ ਕੋਈ 13 ਤੋਂ ਬਾਅਦ। 92 22 ਇਹਦੀ ਪਾਸਿੰਗ ਕਿੱਥੇ ਆ 13 ਤੋਂ ਬਾਅਦ?
ਇਹ ਪਾਸ ਜੀ, ਉਹ ਉੱਤੇ ਫਾਇਰ ਚੋਂ ਪਈ ਹੈ। ਇਹ ਪਾਸ ਜੀ ਤੇ ਅਲੱਗ।